ਹਾਂਜੀ, ਅੱਜ ਕਿਸਾਨ ਮਜ਼ਦੂਰ ਮੋਰਚਾ ਦੀ ਚੰਡੀਗੜ੍ਹ ਕਿਸਾਨ ਭਵਨ 'ਚ ਮੀਟਿੰਗ ਹੋਈ ਆ, ਜਿਹੜੇ ਇਹਦੇ ਵਿੱਚ ਏਜੰਡੇ ਆਪਾਂ ਅਲੀ- ਅ, ਵਿਚਾਰੇ ਆ, ਵਿਚਾਰ ਚਰਚਾ ਦਾ ਹਿੱਸਾ ਬਣੇ। ਇੱਕ ਤਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਜਿਹੜਾ ਚੱਲ ਰਿਹਾ ਅੰਦੋਲਨ, ਉਹਦੇ ਤੇ ਕੇਐਮਐਮ ਦਾ ਕੀ ਅ, ਰੁਖ ਹੋਊਗਾ, ਕੀ ਉਹਦੇ ਤੇ ਫੈਸਲੇ, ਇੱਕ ਤਾਂ ਉਹ ਅਸੀਂ ਫਾਈਨਲ ਕਰ ਲਿਆ ਹੈਗਾ। ਦੂਸਰਾ ਜਿਹੜਾ ਪੰਦਰਾਂ, ਸੋਲਾਂ, ਸਤਾਰਾਂ ਨਵੰਬਰ ਨੂੰ ਜਿਹੜੇ ਪਿੰਡ ਪੱਧਰੀ ਅਰਥੀ ਫੂਕ ਮੁਜ਼ਾਹਰੇ ਕਰਨੇ ਆ, ਉਹਦੇ 'ਚ ਸਾਰੀਆਂ ਜਥੇਬੰਦੀਆਂ ਦੀ ਸਪੈਸ਼ਲ ਡਿਊਟੀ ਲਾ ਕੇ ਵੀ ਉਹ ਪੂਰੇ ਪੰਜਾਬ ਦੇ ਅੰਦਰ ਵੱਡੇ ਤੇ ਵਿਆਪਕ ਪੱਧਰ ਤੇ ਪਿੰਡਾਂ ਵਿੱਚ ਅਰਥੀ ਫੂਕ ਮੁਜ਼ਾਹਰੇ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਤੇ ਹੋਰਨਾਂ ਮੰਗਾਂ ਨੂੰ ਲੈ ਕੇ ਕੀਤੇ ਜਾਣੇ ਆ। ਤੀਸਰਾ ਹੈਗਾ ਵੀ ਦਸ ਦਸੰਬਰ ਨੂੰ ਜਿਹੜਾ ਵਾ ਉਹ ਪ੍ਰੀਪੇਡ ਮੀਟਰ ਪੁੱਟ ਕੇ ਬਿਜਲੀ ਦਫ਼ਤਰਾਂ ਜਮ੍ਹਾਂ ਕਰਾਉਣੇ ਆ, ਉਹ ਫੈਸਲਾ ਗਰਾਊਂਡ ਤੇ ਕਿਵੇਂ ਲਾਗੂ ਕੀਤਾ ਜਾਵੇ, ਉਹਦੇ ਤੇ ਲੰਮੀ ਚਰਚਾ ਕਰਕੇ ਉਹਨੂੰ ਕਾਮਯਾਬ ਕਰਨ ਦਾ ਫੈਸਲਾ ਕੀਤਾ। ਔਰ ਇਹਤੋਂ ਗਾਹਾਂ ਅ, ਜਿਹੜਾ ਜਿਹੜੇ ਪੰਜਾਬ ਦੀਆਂ ਵੱਡੀਆਂ ਮੰਗਾਂ ਨੇ, ਉਹਦੇ ਵਿੱਚ ਸ਼ੰਭੂ ਖਨੌਰੀ ਦਾ ਮੋਰਚਾ ਜਿਵੇਂ ਅ, ਕੇਂਦਰ ਪੰਜਾਬ ਨੇ ਰਲ ਕੇ ਉੱਥੋਂ ਪੁੱਟਿਆ ਸੀ, ਜਿਹੜੇ ਉਹਦੇ ਦੋਸ਼ੀ ਅਧਿਕਾਰੀ ਆ ਜਾਂ ਜਿਹੜਾ ਸਮਾਨ ਚੋਰੀ ਹੋਇਆ ਸ਼ੰਭੂ ਮੋਰਚੇ ਦਾ ਤਿੰਨ ਕਰੋੜ ਸਤੱਤਰ ਲੱਖ ਤੋਂ ਪਲੱਸ ਦਾ ਉਹ ਬਕਾਇਆ ਵਾ, ਔਰ ਉਹਦੇ ਨਾਲ ਦੀ ਨਾਲ ਜਿਹੜੇ ਜ਼ਖਮੀ ਹੋਏ ਸੀਗੇ, ਅ, ਜਿਹੜੇ ਸ਼ਹੀਦ ਹੋਏ ਆ, ਉਹ ਸਾਰਾ ਮੁਆਵਜ਼ਾ ਔਰ ਉਹਦੇ ਨਾਲ ਨਾਲ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਜਾਂ ਅ, ਪਰਾਲੀ ਵਾਲੇ ਮਸਲੇ ਨੂੰ ਲੈ ਕੇ ਜਾਂ ਹੋਰ ਪੰਜਾਬ ਦੇ ਜਿਹੜੇ ਵੱਡੇ ਇਸ਼ੂ ਨੇ, ਚਾਹੇ ਕਰਜ਼ਾ ਮੁਕਤੀ ਦਾ ਸਵਾਲ ਹੋਵੇ, ਐਮਐਸਪੀ ਲੀਗਲ ਗਰੰਟੀ ਕਾਨੂੰਨ ਦਾ ਸਵਾਲ ਹੋਵੇ, ਹੋਰ ਜਾਂ ਅਮਰੀਕਾ ਨਾਲ ਟੈਰਿਫ ਦਾ ਸਵਾਲ, ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਇੱਕ ਮੋਰਚਾ ਲਾਉਣ ਦਾ ਫੈਸਲਾ ਕਰ ਲਿਆ ਵਾ। ਉਹਦਾ ਅਨਾਉਂਸਮੈਂਟ ਅਸੀਂ ਅ, ਇੱਥੇ ਹੁਣੇ ਫੈਸਲਾ ਕੀਤਾ ਵੀ ਹੁਣੇ ਅ, ਜਿਹੜੀ ਵਿਦਿਆਰਥੀਆਂ ਦੀ ਮੀਟਿੰਗ ਆ ਪੰਜਾਬ ਯੂਨੀਵਰਸਿਟੀ, ਉਹ 'ਚ ਸਾਰੇ ਆਪਾਂ ਕੇਐਮਐਮ ਵੱਲੋਂ ਸ਼ਾਮਲ ਹੋਵਾਂਗੇ ਔਰ ਉਹਦੀ ਮੀਟਿੰਗ ਤੋਂ ਬਾਅਦ ਲਗਭਗ ਸਾਢੇ ਤਿੰਨ ਵਜੇ ਅ, ਜਿਹੜਾ ਵਾ ਉਹ ਪੀਯੂ ਦੇ ਵਿੱਚ ਜਿਹੜਾ ਵਾ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ। ਉਹਦੇ ਲਈ ਪ੍ਰੈਸ ਨੂੰ ਤਾਂ ਸੱਦਾ ਦਿੰਦੇ ਆ। ਧੰਨਵਾਦ।